ਹੈਲੋ ਗਾਇਸ, ਕੀ ਹਾਲ ਆ ਸਾਰਿਆਂ ਦਾ? ਤੇ ਇੱਥੇ ਇੱਕ ਮਾਤਾ ਦਾ ਮੰਦਿਰ ਬੜਾ ਮਸ਼ਹੂਰ ਹੈ, ਦੇਵਲੀ ਮਾਤਾ ਦਾ ਮੰਦਿਰ। ਉਹਦੀ ਸਟੋਰੀ ਬਾਰੇ ਦੱਸਾਂਗੇ ਥੋੜਾ ਜਿਹਾ ਤੁਹਾਨੂੰ ਕੁਝ। ਆ ਬੋਰਡ ਲੱਗਿਆ ਦੇਵੀ ਮਾਤਾ ਦਾ, ਵੈਸੇ ਦੇਵਲੀ ਮਾਤਾ ਵੀ ਕਹਿੰਦੇ ਆ। ਤੇ ਇੱਥੋਂ ਦੀ ਰਸਤਾ ਹੈਗਾ, ਆਉਂਦੀ ਜਾਂਦਾ ਹੈ, ਪਿੱਛੋਂ ਦੀ ਹੈ। ਤੁਹਾਨੂੰ ਦੱਸਦੇ ਆ ਅੱਗੇ ਅੱਗੇ ਸਟੋਰੀ ਉਹਦੀ। ਮਾਤਾ ਦਾ ਮੰਦਿਰ। ਆ ਮਾਤਾ ਦਾ ਮੰਦਿਰ, ਦੇਵਲੀ ਮਾਤਾ ਦਾ। ਸਾਹ ਚੜ ਗਿਆ, ਉਚਾਈ ਬਹੁਤ ਜ਼ਿਆਦਾ ਸੀ। ਸਾਹ ਬਹੁਤ ਚੜਿਆ ਪਿਆ ਮੈਨੂੰ। ਮਾਤਾ ਦੇ ਮੱਥਾ ਟੇਕਿਆ ਤੇ ਮੁੰਡਿਆਂ ਤੋਂ ਆਪਾਂ ਸਟੋਰੀ ਪੁੱਛੀ ਵੀ ਕਿ ਕਿਵੇਂ ਮਸ਼ਹੂਰ ਹੈ, ਮਤਲਬ ਕੀ ਰੀਜ਼ਨ ਹੈ ਇਹਦਾ ਵੀ ਇੰਨੀ ਉੱਤੇ ਬਣਾਈ ਹੋਈ ਮਾਤਾ ਦੀ। ਇੱਥੇ ਇੱਕ ਲੇਡੀਜ਼ ਆਈ ਸੀਗੀ, ਉਹਨੂੰ ਪਿਆਸ ਵਗੈਰਾ ਲੱਗੀ ਸੀਗੀ ਤੇ ਪਾਣੀ ਵਗੈਰਾ ਇੱਥੇ ਨਹੀਂ ਮਿਲਿਆ, ਤੇ ਇੱਥੇ ਮਤਲਬ ਟਿੱਬੇ ਤੇ ਉਹ ਮਤਲਬ ਇੱਥੇ ਪੂਰੀ ਹੋ ਗਈ ਸੀ, ਮੁੱਕ ਗਈ ਸੀ, ਮਤਲਬ ਜੋ ਵੀ ਕਹਿ ਲਓ। ਤੇ ਇੱਥੇ ਨਹੀਂ ਪਤਾ ਲੱਗਿਆ ਲੋਕਾਂ ਨੂੰ। ਇੱਥੇ ਲਾਗੇ ਪਿੰਡ ਹੈ ਇੱਧਰੋਂ, ਉੱਥੋਂ ਦਾ ਇੱਕ ਮੁੰਡਾ ਸੀਗਾ ਮੇਰੀ ਉਮਰ ਦਾ, ਤੇ ਉਹ ਆਇਆ ਇੱਥੇ, ਤੇ ਉਹ ਇੱਥੇ ਦੋ ਇੱਟਾਂ ਪਈਆਂ ਸੀ। ਉਹਨੇ ਇੱਥੇ ਆ ਕੇ ਦੇਖਿਆ ਵੀ ਇਹ ਜਗ੍ਹਾ ਲੱਗਦੀ ਹੈ ਕੋਈ ਪੀਰ ਦੀ ਜਾਂ ਮਾਤਾ ਦੀ ਹੈ। ਉਹਨੇ ਆ ਕੇ ਸੁੱਖ ਮੰਗੀ ਇੱਥੇ ਵੀ ਬਾਬਾ ਜੀ, ਜੋ ਵੀ ਪੀਰ ਆ ਜਾਂ ਮਾਤਾ ਹੈ ਕੋਈ ਵੀ, ਵੀ ਮੇਰੀ ਮਨੋਕਾਮਨਾ ਪੂਰੀ ਹੋ ਜੇ ਤੇ ਮੈਂ ਮੰਦਿਰ ਬਣਾਉਂਗਾ ਵੱਡਾ ਇੱਥੇ। ਉਹਦੀ ਮਨੋਕਾਮਨਾ ਪੂਰੀ ਹੋ ਗਈ, ਇੱਥੇ ਮੰਦਿਰ ਬਣ ਗਿਆ। ਹੁਣ ਇੱਥੇ ਬਹੁਤ ਤਗੜੇ ਤਗੜੇ ਦੀਵਾਨ ਲੱਗਦੇ ਆ। ਹੁਣ ਤਾਂ ਬਹੁਤ ਮਸ਼ਹੂਰ ਹੈ ਮਾਤਾ ਦਾ ਮੰਦਿਰ। ਤੇ ਰਾਜਸਥਾਨ ਅਨੂਪਗੜ੍ਹ ਤੇਰਾਂ ਏ ਪੀੜੀ ਦੇ ਵਿੱਚ ਹੈ ਇਹ। ਦੇਵਲੀ ਮਾਤਾ ਦੇ ਨਾਂ ਤੋਂ ਮਸ਼ਹੂਰ ਹੈ। ਤੇ ਕੋਈ ਸ਼ਬਦਾਂ ਦੇ ਵਿੱਚ ਕੋਈ ਉੱਚ ਨੀਚ ਹੋ ਜਾਏ ਤਾਂ ਮਾਫ ਕਰ ਦੇ ਭਾਈ। ਠੀਕ ਹੈ।